ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਾਨੀ ਵਾਲੇ ਦੇ ਵਿੱਚ ਪਹੁੰਚਿਆ ਦੋਸਤੋ, ਗਿੱਲ ਡੇਅਰੀ ਫਾਰਮ ਦੇ ਵਿੱਚ। ਦੋਸਤੋ, ਬਾਈ ਦਾ ਬੋਰਡ ਲੱਗਿਆ ਬਾਰ ਦੇ ਸਾਹਮਣੇ ਤੇ ਆਹ ਦੋਸਤੋ ਬਾਈ ਦਾ ਹੈਗਾ ਜਿਹੜਾ ਪਸ਼ੂਆਂ ਵਾਲਾ ਮੰਨ ਲਓ ਫਾਰਮ ਆ ਨਿੱਕਾ ਜਿਹਾ। ਅੱਜ ਪਸ਼ੂ ਦੋਸਤੋ ਅੰਦਰ ਬੰਨੇ ਹੋਏ ਆ। ਤਿੰਨ ਪਸ਼ੂਆਂ ਦੀਆਂ ਵੀਡੀਓ ਕਵਰ ਕਰਨੀਆਂ ਦੋਸਤੋ, ਤਿੰਨਾਂ ਦੀ ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ।
ਤੁਹਾਡੀ ਕਦਰ ਕੀਤੀ ਆ, ਸਿਆਣੇ ਬਿਆਣੇ ਬੰਦਿਆਂ ਤੁਸੀਂ ਨਾਲ ਲਏ।
ਤੇ ਦੋਸਤੋ, ਜਿਨ੍ਹਾਂ ਵੀਰਾਂ ਨੇ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਦੋਸਤੋ ਪ੍ਰੋਪਰ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ, ਇਸ ਵੈੜ ਦਾ ਸੌਦਾ ਹੋ ਰਿਹਾ, ਵੇਖਦੇ ਹਾਂ ਜੇ ਤਾਂ ਸੌਦਾ ਹੋ ਗਿਆ ਦੋਸਤੋ ਵੀਡੀਓ ਕਵਰ ਕਰਾਂਗੇ ਇਹਦੀ, ਤੇ ਨਹੀਂ ਤਾਂ ਦੋਸਤੋ ਸਾਹਮਣੇ ਉਹ ਸੌਦਾ ਹੋ ਰਿਹਾ, ਤੇ ਨਹੀਂ ਤਾਂ ਦੋਸਤੋ ਦੂਜੇ ਦੋ ਨਗ ਤੁਹਾਨੂੰ ਵਿਖਾ ਦੇਣੇ ਆ। ਇੱਕ ਦੋਸਤੋ ਗੇਰ ਆ ਤੇ ਇਹ ਦੋਸਤੋ ਗੱਭਣ ਆ, ਤੇ ਹੋਰ ਕਿਹੜੀ ਆ ਬਾਈ?
ਇੱਕ ਆ ਨਾਲ ਕਾਲੀ ਵੈੜ।
ਇੱਕ ਆ ਨਾਲ ਖੜੀ ਕ੍ਰੋਸ ਅੰਗ ਦੇ ਵਿੱਚ। ਤਿੰਨਾਂ ਦੀ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਲਓ ਵੀ, ਜਿਹੜੀ ਤੁਹਾਨੂੰ ਐਚ ਐਫ ਵੈੜ ਵਿਖਾਈ ਸੀ ਪਹਿਲਾਂ ਦੋਸਤੋ, ਮੇਨ ਵੀਡੀਓ ਉਹਦੀ ਬਣਾਉਣੀ ਸੀ ਆਪਾਂ, ਉਹ ਬਾਈ ਨੇ ਦੋਸਤੋ ਆਪਾਂ ਤੁਹਾਨੂੰ ਵੀਡੀਓ 'ਚ ਵਿਖਾ ਹੀ ਦਿੱਤਾ, ਸੌਦਾ ਹੋ ਰਿਹਾ ਸੀ ਤੇ ਉਹ ਸੌਦਾ ਹੋ ਗਿਆ। ਤੇ ਹੁਣ ਦੋਸਤੋ ਤੁਹਾਨੂੰ ਇਹ ਇੱਕ ਤਾਂ ਤਾਜ਼ੀ ਸੂਈ ਆ, ਇਹਦੇ ਬਾਰੇ ਜਾਣਕਾਰੀ ਲਵਾਂਗੇ, ਤੇ ਇੱਕ ਦੋਸਤੋ ਇਹ ਕ੍ਰੋਸ ਅੰਗ ਦੇ ਵਿੱਚ ਆ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਵਧੀਆ।
ਠੀਕ ਆ। ਨਾਂ ਦੱਸੀ ਬਾਈ।
ਗੁਰਚਰਨ ਸਿੰਘ ਚਰਨਾ ਨਾਂ ਜੀ, ਪਿੰਡ ਮਾਨੀ ਸਿੰਘ ਵਾਲਾ, ਰਸਤਾ ਬੌਲੀ ਸਾਹਿਬ ਵਾਲਾ ਕੱਚਾ।
ਗੁ ਠੀਕ ਆ ਜੀ। ਬੌਲੀ ਸਾਹਿਬ ਵਾਲਾ ਰਸਤਾ ਜਿਹੜਾ ਇਹ ਘਰ ਆ।
ਹਾਂਜੀ ਹਾਂਜੀ।
ਪਿੰਡੋਂ ਤਕਰੀਬਨ ਕਿੰਨੀ ਕੁ ਵਾਟ ਆ ਬਾਈ ਇਹ?
ਪਿੰਡ ਦੇ ਚੜ੍ਹਦੇ ਬੰਨੇ ਨਿਆਈ ਜੀ, ਪੰਜ ਸੱਤ ਕਿੱਲੇ ਦੂਰ ਆ ਜੀ।
ਪੰਜ ਸੱਤ ਕਿੱਲੇ ਚੜ੍ਹਦੇ ਵਾਲੇ ਪਾਸੇ।
ਹਾਂਜੀ ਹਾਂਜੀ।
ਠੀਕ ਆ।
ਆਹ ਰਾਤ ਦੀ ਸੂਈ ਆ ਜੀ ਤਾਜੀ, ਗੇਅਰ ਕ੍ਰੋਸ ਆ ਜੀ।
ਠੀਕ ਆ। ਗਿਰ ਕ੍ਰਾਸ ਦੇ ਵਿੱਚ ਆ।
ਹਾਂਜੀ, ਵੀਹ ਪਲੱਸ ਵਾਲੀ ਆ।
ਠੀਕ ਆ। ਵੀਹ ਪਲੱਸ ਦੋ
ਇਸ ਟਾਈਮ ਤੇ ਬਾਰਾਂ ਤੇਰਾਂ ਲੀਟਰ ਬੋਲਾ, ਸੀਲ ਠੰਡੀ ਆ ਜੀ।
ਰਾਤ ਦੀ ਸੂਈ ਆ ਤੇ ਬਾਰਾਂ ਤੇਰਾਂ ਲੀਟਰ ਬੋਲਾ ਜਿਹੜਾ ਇਸ ਵਕਤ ਤੇ ਆ।
ਹਾਂਜੀ, ਬੱਚਾ ਇਸ ਮਗਰ ਬੱਚਾ ਹੈ ਜੀ।
ਵੱਛਾ ਮਗਰ ਆ।
ਹਾਂਜੀ, ਇਹ ਪਿਓਰ ਦੂਜਾ ਸੂਆ ਜੀ।
ਠੀਕ ਹੈ। ਸੂਆ ਕਿੰਨਵਾਂ ਸੂਈ ਆ ਬਈ? ਦੂਜਾ ਸੂਆ ਸੂਈ ਆ।
ਹਾਂਜੀ, ਥਣ ਲੇਵੇ ਦੀ ਸਾਫ ਆ ਜੀ, ਚਵਾਈ ਇੱਕ ਨੰਬਰ ਆ ਜੀ।
ਚਵਾਈ ਦੀ ਕੋਈ ਓਕੇ ਆ ਜੀ? ਠੀਕ ਹੈ, ਚਵਾਈ ਦੀ ਇੱਕ ਨੰਬਰ ਆ।
ਹਾਂਜੀ, ਜੇਰ ਜੂਰ ਓਕੇ ਆ ਜੀ, ਜੇਰ ਦੀ ਵੀਡੀਓ ਵਗੈਰਾ ਹੈਗੀ ਆਪਣੇ ਕੋਲ।
ਜੇਰ ਜੂਰ ਓਕੇ ਆ ਬਾਈ? ਠੀਕ ਹੈ। ਇੱਕ ਠੀਕ ਹੈ, ਜੇਰ ਦੀ ਵੀਡੀਓ ਹੈਗੀ ਆ।
ਹਾਂਜੀ ਹਾਂਜੀ।
ਵੱਛੇ ਨੂੰ ਜਨਮ ਦਿੱਤਾ ਤੇ ਵੈਸੇ ਠੰਡੀ ਆ ਬਾਈ?
ਦੁੱਧ ਪਾ ਦੂ, ਦੁੱਧ ਪਾ ਦੂਗੀ ਵੀਹ ਪਲੱਸ ਜੀ।
ਵੀਹ ਪਲੱਸ ਪਾ ਦੂਗੀ।
ਹਾਂਜੀ ਹਾਂਜੀ, ਸੀਲ ਠੰਡੀ ਆ ਜੀ, ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਮੈਂ ਵੈਸੇ ਊਂ ਠੰਡੀ ਆ। ਠੀਕ ਆ।
ਸਭ ਤਾਜੀ ਸੂਈਆਂ ਨੇ ਤਾਂ ਹੁੰਦਾ ਕਈ ਵਾਰੀ ਕਿਸ ਤਰ੍ਹਾਂ ਕੋਈ ਇਸ ਤਰ੍ਹਾਂ ਹਾਂਜੀ।
ਠੀਕ। ਲਓ ਬਈ, ਵੱਛੇ ਨੂੰ ਜਨਮ ਦਿੱਤਾ। ਵੈਸੇ ਜੇ ਆਪਾਂ ਗੱਲ ਕਰੀਏ ਨਾ ਦੋਸਤੋ, ਠੰਡੀ ਆ, ਏਡੀ ਗਰਮ ਨਹੀਂ ਜੇ ਕਹਿ ਦਈਏ, ਕਿਉਂਕਿ ਮਾੜਾ ਮੋਟਾ ਦੋਸਤੋ ਇਹ ਹੋ ਗਈ ਸਾਹੀਵਾਲ ਹੋ ਗਈ, ਕਈ ਤਾਜ਼ੇ ਸੂਆ ਕਰਕੇ ਬੱਚੇ ਦਾ ਕਰ ਦਿੰਦਾ ਮਾੜਾ ਮੋਟਾ।
ਹਾਂਜੀ ਹਾਂਜੀ
ਤੇ ਥਣ ਹਵਾਨਾ ਤੁਹਾਨੂੰ ਵਿਖਾਉਣੇ ਦੋਸਤੋ, ਬਹੁਤ ਸਾਫ ਸੁਥਰਾ ਫਿਕਸ ਹਵਾਨਾ ਦੋਸਤੋ।
ਹਾਂਜੀ, ਬਾਕੀ ਕੱਦ ਕਾਠ ਬਹੁਤ ਸੋਹਣਾ ਜੀ।
ਸੋਹਣਾ ਦੋਸਤੋ ਮੋਟਾ ਮੋਟਾ ਥਣ ਆ, ਨੇੜੇ ਹੋ ਕੇ ਥਣ ਹਵਾਨਾ ਤੁਹਾਨੂੰ ਦੋਵੇਂ ਪਾਸਿਆਂ ਤੋਂ ਵਿਖਾ ਦਿੰਦੇ ਆ। ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ, ਦੇਖ ਸਕਦੇ ਆ। ਬਹੁਤ ਸੋਹਣਾ ਦੋਸਤੋ ਜੋਸ਼ ਵਾਲਾ ਹਵਾਨਾ ਤੇ ਮਿਲਕ ਵੇਨ ਵੇਖ ਸਕਦੇ ਆ ਤੇ ਹਵਾਨੇ ਉੱਤੇ ਨਾੜਾਂ ਵੇਖੋ ਨਾ, ਬਹੁਤ ਸੋਹਣੀਆਂ ਉੱਭਰੀਆਂ ਹੋਈਆਂ, ਪੂਰਾ ਵੱਡਾ ਕੱਦ ਕਾਠ ਆ। ਫੇਸ ਫੂਸ ਵੇਖ ਸਕਦੇ ਆ ਦੋਸਤੋ, ਮੱਥਾ ਗੋਲ ਆ। ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਲੈ ਵੀ ਖੋਲ ਲਈ, ਤੋਰ ਕੇ ਵਿਖਾ ਦਈਏ। ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਜੇ ਗੱਲ ਕਰੀਏ ਨਾ ਦੋਸਤੋ, ਹਵਾਨਾ ਬਾਈ ਬਾਹਰ ਕੱਢ ਲਈ, ਬਹੁਤ ਸੋਹਣਾ ਦੋਸਤੋ ਪੱਟਾਂ ਦੇ ਵਿੱਚ ਪੂਰਾ ਫਸਿਆ ਹੋਇਆ ਜੋਸ਼ ਵਾਲਾ ਹਵਾਨਾ
ਬੱਚੇ ਬਿਨਾਂ ਬਾਹਰ।
ਵੇਖ ਸਕਦੇ ਆ। ਬਿਲਕੁਲ ਜੇ ਗੱਲ ਕਰੀਏ ਨਾ ਦੋਸਤੋ, ਸਾਫ ਸੁਥਰਾ ਹਵਾਨਾ, ਕੱਲਾ ਕੱਲਾ ਥਣ ਲੱਗਿਆ। ਥੋੜਾ ਜਿਹਾ ਬੱਚੇ ਦਾ ਕਰਕੇ ਕਾਹਲ ਕਰਦੀ ਆ ਇਹ, ਥੋੜਾ ਜਿਹਾ ਨਾ ਬੱਚੇ ਨੂੰ ਉਪਰਾ ਨਹੀਂ ਛੱਡਦੀਆਂ ਕਿਉਂਕਿ ਤਾਜ਼ਾ ਸੂਆ ਕਰਕੇ ਪਸ਼ੂ। ਇਹ ਹੋ ਗਈ ਸਾਹੀਵਾਲ ਹੋ ਗਈ ਦੋਸਤੋ, ਇਹਨਾਂ ਦਾ ਥੋੜਾ ਜਿਹਾ ਹੁੰਦਾ ਹੀ ਬੱਚੇ ਦਾ ਜ਼ਿਆਦਾ ਕਰਦੀਆਂ। ਬਈ ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ ਮੁੱਲ ਸਤਾਹਠ ਹਜ਼ਾਰ ਆ ਜੀ।
ਮੁੱਲ ਸਤਾਹਠ ਹਜ਼ਾਰ,
ਨੈਟ ਲੈਣ ਦੇਣ ਵਾਲੀ ਗੱਲ, ਬਾਹਠ ਹਜ਼ਾਰ ਦੀ ਨੈਟ ਦਿਆਂਗੇ ਜੀ।
ਬਾਹਠ ਹਜ਼ਾਰ ਦੀ ਦੇ ਦਿਆਂਗੇ ਆਪਾਂ।
ਹਾਂਜੀ।
ਠੀਕ ਆ, ਲਓ ਵੀ ਬਾਹਠ ਹਜ਼ਾਰ ਦੀ ਬਾਈਆਂ ਦਾ ਆਪਾਂ ਸੇਲ ਕਰ ਦਿਆਂਗੇ। ਬਾਕੀ ਦੋਸਤੋ ਕੋਈ ਵੀ ਰੇਟ ਫਿਕਸ ਨਹੀਂ ਹੁੰਦਾ, ਉੱਨੀ ਇੱਕੀ ਦੋਸਤੋ ਮੌਕੇ ਤੇ ਹੋ ਜਾਂਦਾ ਹੁੰਦਾ। ਵੱਛਾ ਵੇਖ ਸਕਦੇ ਹੋ ਦੋਸਤੋ, ਵੱਛੇ ਨੂੰ ਜਨਮ ਦਿੱਤਾ। ਇੱਥੇ ਆ ਕੇ ਦੋਸਤੋ ਸੂਈ ਸਵਾਈ ਆ, ਦੋ ਟਾਈਮ ਚਵਾਈ ਕਰ ਲਓ, ਤਿੰਨ ਟਾਈਮ ਚਵਾਈ ਕਰ ਲਓ, ਉਹ ਤੁਹਾਡੀ ਮਰਜ਼ੀ ਹੈ ਦੋਸਤੋ, ਤਸੱਲੀ ਤੁਸੀਂ ਕਰਨੀ ਹੈ ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਤੇ ਇਸ ਤੋਂ ਅੱਗੇ ਬਈ ਇਸ ਤਾਂ ਵੈੜ ਗਾਂ ਦੀ ਗੱਲ ਕਰਨ ਲੱਗੇ, ਇਹ ਕਿੰਨਵਾਂ ਸੂਆ ਸੂਣਾ?
ਇਹ ਤੀਜੇ ਸੂਏ ਆ ਜੀ।
ਤੀਜਾ ਸੂਆ ਸੂਣੀ ਆ। ਠੀਕ ਹੈ, ਕਿੰਨੇ ਦਿਨ ਲੈ ਜੂ ਬਈ?
ਹਾਂਜੀ। ਇਹ ਸੀਲ ਠੰਡੀ ਆ ਜੀ, ਤਿਆਰੀਆਂ 'ਚ ਹੀ ਆ, ਬਸ ਇੱਕ ਅੱਧਾ ਦਿਨ ਰਾਤ ਨੂੰ ਸੂਪੇ, ਸਵੇਰੇ ਸੂਪੇ।
ਠੀਕ ਹੈ, ਤਿਆਰੀਆਂ ਦੇ ਵਿੱਚ ਆ।
ਹਾਂਜੀ।
ਲਓ ਬਈ, ਹੋ ਸਕਦਾ ਬਾਈਆਂ ਦਾ ਸ਼ਾਮ ਨੂੰ ਸੂਪੇ, ਸਵੇਰੇ ਸੂਪੇ, ਇੱਕ ਦੋ ਦਿਨ ਬਾਕੀ ਲਿਜਾ ਵੀ ਸਕਦੀ ਆ। ਵੇਖ ਸਕਦੇ ਆ ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਦੋਸਤੋ ਬਾਈ ਤੋਂ ਪੁੱਛਾਂਗੇ ਦੁੱਧ ਦੱਧ ਕਿੰਨਾ ਪਾ ਦੂਗੀ। ਵੇਖ ਸਕਦੇ ਆ ਤੀਜਾ ਸੂਆ ਸੂਣਾ ਇਸ ਵੈੜ ਨੇ। ਬਾਕੀ ਦੁੱਧ ਵਾਲੀ ਆ ਕ੍ਰੋਸ ਅੰਗ ਦੇ ਵਿੱਚ। ਜਿਹੜੇ ਵੀਰ ਦੇ ਪਸੰਦ ਹੋਵੇ ਇੱਥੇ ਆ ਕੇ ਇਹਨੂੰ ਚੈੱਕ ਪਾਸ ਕਰ ਲਿਓ, ਕਿਉਂਕਿ ਦੋਸਤੋ ਥਣ ਹਵਾਨਾ ਬਹੁਤ ਸਾਫ ਸੁਥਰਾ, ਮੋਟਾ ਮੋਟਾ ਥਣ ਆ। ਬਈ ਇਹ ਕਿੰਨਾ ਕੁ ਦੁੱਧ ਪਾ ਦੂਗੀ?
ਇਹ ਜੀ ਸੋਲਾਂ ਪਲੱਸ ਪਾ ਦੂਗੀ ਜੀ।
ਸੋਲਾਂ ਪਲੱਸ ਪਾ ਦੂਗੀ।
ਐਵੇਂ ਬਾਹਲਾ।
ਇਹਦੀ ਕੀ ਕੀਮਤ ਕਰ ਦਿਆਂਗੇ ਬਈ?
ਇਹਦੀ ਕੀਮਤ ਪੰਜਾਹ ਹਜ਼ਾਰ ਆ ਜੀ, ਲੈਣ ਦੇਣ ਵਾਲੀ ਨੈਟ ਕੀਮਤ ਇਹਦੀ ਪੰਤਾਲੀ ਹਜ਼ਾਰ।
ਪੰਜਾਹ ਹਜ਼ਾਰ, ਪੰਤਾਲੀ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ।
ਠੀਕ ਆ, ਲਓ ਬਈ ਇਹਦਾ ਰੇਟ ਪੰਤਾਲੀ ਹਜ਼ਾਰ ਆ। ਬਾਕੀ ਦੋਸਤੋ ਮੌਕੇ ਤੇ ਇਹਦੇ ਵਿੱਚੋਂ ਵੀ ਤੁਹਾਡਾ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਜਿਹੜੇ ਵੀਰ ਦੇ ਪਸੰਦ ਹੋਵੇ। ਸੋਲਾਂ ਲੀਟਰ ਬਾਈਆਂ ਦਾ ਦੁੱਧ ਨੈਟ ਪਾ ਦੂਗੀ, ਇੱਕ ਦੋ ਦਿਨ ਸੂਣ ਦੇ ਵਿੱਚ ਲੈ ਜੂਗੀ। ਜਿਹੜੇ ਵੀਰ ਦੇ ਦੋਸਤੋ ਦੋਨਾਂ ਨਗਾਂ 'ਚ ਕੋਈ ਵੀ ਨਗ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ। ਆਓ ਮਿਲਦੇ ਹਾਂ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।